ਰਿਪੋਰਟ ਵਾਲੇ ਆ ਬਾਬਾ, ਪ੍ਰੈਸ ਵਾਲੇ ਹੀ ਆ। ਇਹ ਗਿਆਨ ਬੱਸ ਦਾ ਐਕਸੀਡੈਂਟ ਜਸਟ ਹੁਣੇ ਹੀ ਹੋਇਆ, ਨਾਲ ਹਿਮਾਚਲ ਐਚਪੀ ਦਾ ਟਰੱਕ ਹੈ। ਸਾਢੇ ਦਸ ਵਜੇ ਦਾ ਟਾਈਮ ਹੈ। Ghogra।
ਇੱਕ ਇਸ ਟਰੱਕ ਵਾਲਾ ਓਵਰਟੇਕ ਕਰ ਰਿਹਾ ਸੀਗਾ ਜੀ, ਉਹਨੇ ਬ੍ਰੇਕ ਮਾਰੀ, ਗੱਡੀ ਉਹਦੀ ਘੁੰਮ ਗਈ ਆ ਸਿੱਧੀ।
ਹੂੰ
ਮੇਰੀ ਡਰਾਈਵਰ ਸਾਈਡ ਗੱਡੀ ਸਾਰੀ ਛਿੱਲ ਦਿੱਤੀ ਆ। ਜੇ ਮੈਂ ਆਸੇ-ਪਾਸੇ ਬ੍ਰੇਕ ਮਾਰਦਾ, ਗੱਡੀ ਜ਼ਿਆਦਾ ਨੁਕਸਾਨ ਹੋਣਾ ਸੀਗਾ।
ਤੇ ਕੋਈ ਸੱਟ ਚੋਟ ਤੇ ਨਹੀਂ ਲੱਗੀ ਕਿਸੇ ਦੇ?
ਸੱਟ ਚੋਟ ਇੱਕ ਸਵਾਰੀ ਦੇ ਸੱਟ ਲੱਗੀ ਆ, ਸਿਰ ਸੱਟ ਸੱਟ ਲੱਗੀ ਉਹਦੇ, ਉਹਨੂੰ ਹਸਪੀਟਲ ਲੈ ਗਏ ਆ।
ਤੇ ਇਹ ਕਾਰਨ ਕੀ ਲੱਗਾ ਕਿ ਕੀ ਹਾਦਸੇ ਦਾ?
ਕਾਰਨ ਇਹ ਚਿੱਕੜ ਆ ਜੀ ਰੋਡ ਤੇ, ਮਿੱਟੀ ਆ, ਭੱਠੇ ਵਾਲੀਆਂ ਟਰਾਲੀਆਂ ਲੰਘਦੀਆਂ, ਉਹਨਾਂ ਕਰਕੇ ਚਿੱਕੜ ਜ਼ਿਆਦਾ ਆ।
ਹੂੰ
ਕਈ ਸਕੂਟਰ ਐਕਟਿਵਾ ਵਾਲੇ ਵੀ ਡਿੱਗੇ ਅੱਜ।
ਠੀਕ।
ਇਹ ਐਕਸੀਡੈਂਟ ਦਾ ਕਾਰਨ ਤੇ ਇਹ ਹੀ ਆ ਜੀ ਵੀ ਤਕਰੀਬਨ ਰੋਡ ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਜਿੱਥੇ ਜਿੱਥੇ ਵੀ ਆ ਆਵਾਜਾਈ ਆ ਭੱਠੇ ਵਾਲਿਆਂ ਦੇ ਟਰਾਲੀਆਂ ਦੀ, ਰੋਡ ਦੇ ਉੱਪਰ ਮਿੱਟੀ ਵੇਖੋ, ਚਿੱਕੜ ਬਣਿਆ ਪਿਆ ਵਾ ਜੀ। ਇਹ ਤਕਰੀਬਨ ਹੀ ਹਰ ਰੋਜ਼ ਕੋਈ ਨਾ ਕੋਈ ਮੋਟਰਸਾਈਕਲ ਸਵਾਰ, ਸਕੂਟੀ ਸਵਾਰ ਵਗੈਰਾ ਡਿੱਗਦੇ ਹੀ ਡਿੱਗਦੇ ਨੇ, ਜਦੋਂ ਮਾੜਾ ਮੋਟਾ ਮੀਂਹ ਪੈਂਦਾ ਜਾਂ ਛਿੱਟਾਂ ਦੋ ਚਾਰ ਪੈ ਜਾਂਦੇ।
ਬੱਸ ਵਿੱਚ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ?
ਇੱਕ ਦੋ ਸਵਾਰੀਆਂ ਦੇ ਲੱਗੀਆਂ ਵੀ ਹੈ ਜੀ, ਉਹ ਐਡਮਿਟ ਵੀ ਕਰਾਏ ਨੇ।
ਤੇ ਕੀ ਹੁਣ ਤੁਸੀਂ ਮੰਗ ਕਰਦੇ ਹੋ ਜੀ?
ਮੰਗ ਇਹ ਆ ਪ੍ਰਸ਼ਾਸਨ ਕੋਲ ਵੀ ਆ ਜਿਹੜੇ ਮੇਨ ਇਹ ਹਾਈਵੇ ਵੱਜਦਾ ਜੀ ਤਕਰੀਬਨ, ਇਸ ਉੱਪਰ ਮਿੱਟੀ ਦੀ ਇੰਨੀ ਆਵਾਜਾਈ ਆ, ਇਹਦੇ ਉੱਤੇ ਕੋਈ ਕਾਨੂੰਨੀ ਕਾਨੂੰਨ ਕੋਈ ਅਹ, ਕਾਰਵਾਈ ਕਰੇ ਕੀਤੀ ਜਾਵੇ ਵੀ ਜਿੱਦਾਂ ਆ ਵੇਖੋ ਤੁਸੀਂ, ਇੰਨਾ ਚਿੱਕੜ ਹੋ ਗਿਆ, ਇੰਨਾ ਕੱਚੇ ਰੋਡ ਤੇ ਚਿੱਕੜ ਨਹੀਂ ਤੇ ਇੱਥੋਂ ਲੰਘਣਾ ਮੁਸ਼ਕਲ ਹੋਇਆ ਪਿਆ ਵਾ। ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹ ਰੋਡ ਦੀ ਸਫਾਈ ਕਰਾਈਏ, ਚਾਹੇ ਤੇ ਉਹਨਾਂ ਭੱਠੇ ਵਾਲਿਆਂ ਦੀ ਡਿਊਟੀ ਲੱਗੇ ਤੇ ਚਾਹੇ ਜਿੱਦਾਂ ਵੀ ਹੋ ਸਕੇ। ਆ ਤੁਸੀਂ ਵੇਖ ਸਕਦੇ ਹੋ ਵੀ ਇਹ ਰੋਡ ਤੁਸੀਂ ਚੈੱਕ ਕਰ ਸਕਦੇ ਹੋ।